ਹਾਂਜੀ ਸਰ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਹਰਜੀਤ ਕੁਮਾਰ ਗਰੋਵਰ ਹੈ ਜੀ।
ਸਰ, ਅੱਜ ਜਿਹੜਾ ਸ਼ੋਰੂਮ ਦੀ ਸਰ ਓਪਨਿੰਗ ਕੀਤੀ ਗਈ ਹੈ ਸਰ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਪੰਜ ਸਾਲਾਂ ਤੋਂ ਇਲੈਕਟ੍ਰਿਕ ਰਿਕਸ਼ਾ ਵੇਚ ਰਹੇ ਹਾਂ, ਸਕੂਟਰ ਵੇਚ ਰਹੇ ਹਾਂ ਇਲੈਕਟ੍ਰਿਕ ਲੁਧਿਆਣੇ ਦੇ ਵਿੱਚ, ਐਚ ਕੇ ਗਰੋਵਰ ਸੰਸ ਤੇ ਈ ਪਾਵਰ ਆਟੋ ਪਾਰਕ ਦੇ ਨਾਂ ਦੇ ਉੱਤੇ। ਮੇਰਾ ਬੇਟੇ ਨੇ ਕੁਆਲਿਟੀ ਕੌਨਸ਼ੀਅਸ ਹੈਗਾ, ਜਿਹੜੇ ਪ੍ਰੋਡਕਟ ਵਧੀਆ ਹੈਗੇ ਆ ਉਹੀ ਚੂਜ਼ ਕਰਕੇ ਵੇਚਦਾ ਹੈਗਾ ਔਰ ਬੜੀ ਖੁਸ਼ੀ ਪ੍ਰਾਪਤ ਹੁੰਦੀ ਹੈ ਜਦੋਂ ਉਹਨਾਂ ਦੁਬਾਰਾ ਦੁਬਾਰਾ ਸਾਨੂੰ ਪ੍ਰਮੋਟ ਕਰਦਾ ਹੈਗਾ, ਕਸਟਮਰ ਆ ਕੇ ਦੁਬਾਰਾ ਦੁਬਾਰਾ ਸਾਡੇ ਤੋਂ ਮੰਗਦਾ ਹੈਗਾ। ਅਸੀਂ ਏਵਨ ਤੋਂ ਸ਼ੁਰੂ ਕੀਤਾ ਸੀਗਾ, ਅੱਜ ਵੀ ਏਵਨ ਵੇਚ ਰਹੇ ਹਾਂ, ਜੀਓ ਫਾਈਨ ਵੇਚ ਰਹੇ ਹਾਂ ਬਹੁਤ ਜ਼ਿਆਦਾ, ਜਿਹਦੀ ਕੁਆਲਿਟੀ ਬਹੁਤ ਵਧੀਆ ਹੈਗੀ ਹੈ। ਕੰਪਨੀ ਹਰ ਚੀਜ਼ ਨੂੰ ਸੁਣਦੀ ਹੈਗੀ ਹੈ, ਕਸਟਮਰ ਦੀ ਪ੍ਰੋਬਲਮ ਨੂੰ ਦੇਖਦੀ ਹੈਗੀ ਹੈ। ਅਸੀਂ ਨਾਲ ਕੰਪਨੀ ਦੀ ਸੇਵਾ ਕਰਦੇ, ਨਾਲ ਕਸਟਮਰ ਦੀ ਸੇਵਾ ਕਰਦੇ ਹੈਗੇ ਹਾਂ, ਉਹ ਅੱਗੋਂ ਵੀ ਕਰਦੇ ਰਵਾਂਗੇ। ਜਿਹੜਾ ਅਸੀਂ ਖੰਨਾ ਦੇ ਵਿੱਚ, ਪੰਜਾਬ ਦੇ ਵਿੱਚ ਸ਼ੋਰੂਮ ਬਣਾਇਆ ਹੈਗਾ, ਅਸੀਂ ਸੇਵਾ ਵਾਸਤੇ ਬਣਾਇਆ, ਨਾ ਕਿ ਪ੍ਰੋਫਿਟ ਮੋਟਿਵ ਹੈਗਾ ਇਹਦਾ। ਅਸੀਂ ਕ ਵੱਧ ਤੋਂ ਵੱਧ ਕੰਮ ਕਰ ਸਕੀਏ ਔਰ ਸੇਵਾ ਕਰ ਸਕੀਏ, ਜਿਹੜਾ ਜਿਹੜਾ ਖਰਚਾ ਪਾਣੀ ਸਾਡਾ ਨਿਕਲ ਜਾਵੇ, ਸਾਡਾ ਕੋਈ ਲਾਲਚ ਨਹੀਂ ਹੈਗਾ ਕੰਮ ਦੇ ਵਿੱਚ।
ਸਰ, ਜਿਵੇਂ ਸਰ ਖੰਨੇ ਵਿੱਚ ਸ਼ੋਰੂਮ ਕਾਫੀ ਨੇ ਇਲੈਕਟ੍ਰਿਕ ਦੇ ਰਿਕਸ਼ਾ ਦੇ ਸਰ, ਤੇ ਸਰ ਆਪਣੇ ਜਿਹੜਾ ਸ਼ੋਰੂਮ ਓਪਨ ਕੀਤਾ ਸਰ, ਇੱਥੇ ਕੀ ਹੈ ਕਸਟਮਰ ਲਈ ਕੀ ਬੈਨੀਫਿਟ ਐਕਸਟਰਾ ਰੱਖਿਆ ਗਿਆ?
ਕਸਟਮਰ ਦੇ ਲਈ ਇੱਥੇ ਸਾਰੀ ਸਰਵਿਸ ਮਿਲੇਗੀ ਜੀ। ਬੈਟਰੀ ਦੀ ਚੈੱਕਅਪ ਕਰਾਂਗੇ, ਨਾਲ ਸਰਵਿਸ ਦਿਆਂਗੇ, ਨਾਲ ਇਹਦੇ ਪਾਰਟਸ ਵਿੱਚ ਦਿਆਂਗੇ, ਨਾਲ ਨਵੀਆਂ ਗੱਡੀਆਂ ਦਿਆਂਗੇ। ਮੈਕਸਿਮਮ ਪੰਜ ਬੈਟਰੀਆਂ ਦੀ ਗੱਡੀ ਦਿਆਂਗੇ, ਲੀਥੀਅਮ ਬੈਟਰੀ ਦੇ ਵਿੱਚ ਗੱਡੀ ਦਿਆਂਗੇ, ਜਿਹੜੀਆਂ ਲੇਟੈਸਟ ਟੈਕਨੋਲੋਜੀ ਆ ਰਹੀ ਹੈ ਉਹਦੇ 'ਚ ਗੱਡੀਆਂ ਦਿਆਂਗੇ। ਇਹਦੇ ਵਿੱਚ ਲੇਟੈਸਟ ਬਹੁਤ ਆ ਰਹੇ ਆ, ਉਹਦੇ ਸਾਰਿਆਂ ਨੂੰ ਜਿਹੜੀ ਸਾਡੀ ਜੀਓ ਫਾਈਨ ਹੈ ਸਾਰਿਆਂ ਦੇ ਅੱਗੇ ਹੈਗੀ ਹੈ, ਉਹ ਸਾਰੇ ਇੰਡੀਆ ਸਭ ਤੋਂ ਅੱਗੇ ਹੈਗੀ ਹੈ। ਸਾਨੂੰ ਬਹੁਤ ਖੁਸ਼ੀ ਹੈ, ਸਾਡੀ ਗੱਲ ਸੁਣਦੇ ਆ ਉਹ ਔਰ ਐਪਲੀਕੇਬਲ ਕਰਦੇ ਆ ਇਮੀਡੀਏਟਲੀ। ਉਹਨਾਂ ਨੇ ਆਉਣਾ ਸੀਗਾ ਤੇ ਉਹ ਇੱਕ ਦੋ ਦਿਨ ਬਾਅਦ ਆਉਣਗੇ, ਤੁਹਾਨੂੰ ਫਿਰ ਉਹਨਾਂ ਨੂੰ ਮਿਲਾਵਾਂਗੇ, ਨਾਲ ਉਹ ਕੁਛ ਕਹਿਣਗੇ। ਉਹ ਐਥਿਕ ਦੇ, ਵਪਾਰ ਦੇ, ਕਸਟਮਰ ਦੇ ਆਪਣੀ ਹਰ ਚੀਜ਼ ਨੂੰ ਸੁਣਦੇ ਆ ਔਰ ਉਹਨੂੰ ਠੀਕ ਕਰਦੇ ਆ। ਕੁਆਲਿਟੀ ਪ੍ਰੋਡਕਟ ਦਾ ਉਹਨਾਂ ਦਾ ਧਿਆਨ ਹੈ, ਇੰਡੀਆ 'ਚ ਨੰਬਰ ਵਨ 'ਤੇ ਹੈਗੇ ਆ। ਗੋਇਲ ਸਾਹਿਬ ਹੈ, ਉਹ ਲੁਧਿਆਣੇ ਵੀ ਰਹਿ ਕੇ ਗਏ ਆ, ਅੱਜ ਵੀ ਉਹਨਾਂ ਨੇ ਆਉਣਾ ਸੀਗਾ ਲੇਕਿਨ ਅਸੀਂ ਲੇਟ ਹੋ ਗਏ ਤੇ ਉਹਨਾਂ ਦਾ ਪ੍ਰੋਗਰਾਮ ਬਾਹਰ ਦਾ ਬਣ ਗਿਆ ਤੇ ਇਸ ਕਰਕੇ ਆ ਨਹੀਂ ਸਕੇ। ਉਹ ਪੰਜ ਚਾਰ ਦਿਨ ਬਾਅਦ ਆਉਣਗੇ। ਸਾਨੂੰ ਪੂਰਾ ਪ੍ਰਮੋਟ ਕਰ ਰਹੇ ਹਰ ਪੱਖੋਂ। ਅਸੀਂ ਹਰ ਜਗ੍ਹਾ 'ਤੇ ਪੰਜਾਬ 'ਚ ਗੱਡੀ ਵੇਚ ਵੇਚ ਰਹੇ ਹਾਂ, ਈਸਟਮੈਨ ਦੀਆਂ ਬੈਟਰੀਆਂ ਵੇਚ ਰਹੇ ਹਾਂ। ਜਿਹੜਾ ਸਾਨੂੰ ਈਸਟਮੈਨ ਨੇ ਵੀ ਪ੍ਰਮੋਟ ਕੀਤਾ ਹੈਗਾ, ਇਹ ਵੀ ਪ੍ਰਮੋਟ ਕਰ ਰਹੇ ਹਾਂ। ਸਾਡੇ ਕੋਲ ਜੀਓ ਫਾਈਨ ਹੈ, ਏਵਨ ਹੈ, ਕੀਵਾ ਹੈ, ਬਹੁਤ ਅੱਛੇ ਬ੍ਰਾਂਡ ਹੈਗੇ ਆ, ਪੰਜ ਬੈਟਰੀ ਦੇ ਵਿੱਚ ਹੈਗੇ ਆ ਔਰ ਇਹਦੀ ਐਵਰੇਜ ਬਹੁਤ ਹੈਗੀ ਇੱਕ ਸੌ ਪੰਜਾਹ ਕਿਲੋਮੀਟਰ ਪੰਜ ਬੈਟਰੀ ਦੀ। ਔਰ ਇਹਦੇ 'ਚ ਲੀਥੀਅਮ ਦੀ ਬੈਟਰੀ ਅਸੀਂ ਪਾ ਰਹੇ ਹਾਂ, ਆ ਰਹੀ ਸਾਡੇ ਨਾਲ। ਇਹ ਕੰਪਨੀ ਸਾਰੇ ਪੰਜਾਬ ਦੇ ਵਿੱਚ ਸਾਡਾ ਮਾਲ ਜਾ ਰਿਹਾ ਹੈਗਾ, ਬੈਟਰੀਆਂ ਵੀ, ਰਿਕਸ਼ਾ ਵੀ, ਸਾਰੇ ਸਾਨੂੰ ਪ੍ਰਮੋਟ ਕਰ ਰਹੇ ਕੰਪਨੀਆਂ ਵਾਲੇ। ਅਤੇ ਖੰਨੇ ਦੇ ਵਿੱਚ ਅਸੀਂ ਕਾਫੀ ਹਰ ਜਗ੍ਹਾ 'ਤੇ ਸੇਵਾ ਕਰਾਂਗੇ। ਰਿਕਸ਼ਾ ਵੇਚਣ ਲੱਗਿਆਂ ਵੀ ਬਿਲਕੁਲ ਲੋ ਪ੍ਰਾਈਸ 'ਤੇ ਔਰ ਸਰਵਿਸ ਵੇਲੇ ਵੀ ਨੰਬਰ ਵਨ 'ਤੇ ਦੇਵਾਂਗੇ ਅਸੀਂ। ਜਿਹਦਾ ਈਸਟਮੈਨ ਦੇ ਵੀ ਡਿਸਟਰੀਬਿਊਟਰ ਹੈਗੇ, ਅਸੀਂ ਉਹਦੀ ਸਰਵਿਸ ਵੀ ਦਿੰਦੇ ਹਾਂ, ਰਿਕਸ਼ਾ ਦੀ ਸਰਵਿਸ ਵੀ ਦਿਆਂਗੇ।
ਆਪਣੇ ਕੋਈ ਸ਼ੋਰੂਮ ਦੇ ਵਿੱਚ ਕੋਈ ਫਾਈਨਾਂਸ ਦੀ ਫੈਸਿਲਿਟੀ ਵੀ ਰੱਖੀ ਗਈ ਹੈ?
ਪੂਰੀ ਫੈਸਿਲਿਟੀ ਹੈ ਜੀ ਇੱਥੇ। ਘੱਟੋ ਘੱਟ ਅਸੀਂ ਪੈਸੇ ਲੈ ਕੇ ਫਾਈਨਾਂਸ ਕਰਾ ਕੇ ਦਿਆਂਗੇ। ਫਾਈਨਾਂਸ ਤੋਂ ਬਾਅਦ ਵੀ ਸੇਵਾ ਕਰਾਂਗੇ ਗੱਡੀ ਦੇ, ਜੋ ਅਸੀਂ ਸੇਵਾ ਕਰ ਸਕਦੇ ਹਾਂ ਮੈਕਸੀਮਮ ਸਰਵਿਸ ਦੇ ਵਿੱਚ, ਬੈਟਰੀਆਂ ਦੇ ਵਿੱਚ, ਉਹ ਮੈਕਸੀਮਮ ਕੋਆਪਰੇਟ ਕਰਾਂਗੇ ਕਸਟਮਰ ਨੂੰ।
ਸਰ,
ਮੇਰਾ ਨਾਮ ਗੁਰਜੰਟ ਸਿੰਘ ਧਾਲੀਵਾਲ ਜੀ।
ਜਿਹੜਾ ਸਰ ਅੱਜ ਆਪਣਾ ਸ਼ੋਰੂਮ ਦਾ ਮਹੂਰਤ ਕੀਤਾ ਗਿਆ ਸਰ, ਉਹਦੇ ਉਹਦੇ ਬਾਰੇ ਕੀ ਕਹੋਗੇ ਜੀ?
ਉਹਦੇ ਬਾਰੇ ਇਹ ਕਹਾਂਗੇ ਜੀ, ਇਹ ਆਪਣਾ ਨਵਾਂ ਜਿਹੜਾ ਸ਼ੋਰੂਮ ਖੋਲ੍ਹਿਆ, ਇੱਥੇ ਹਰ ਇੱਕ ਤਰ੍ਹਾਂ ਦੀ ਫੈਲਸਿਟੀ ਫੈਸਿਲਿਟੀ ਮਿਲੂਗੀ ਜੀ ਕਸਟਮਰ ਨੂੰ, ਔਰ ਸਾਡੇ ਕੋਲ ਗੱਡੀ ਹਰ ਇੱਕ ਤਰ੍ਹਾਂ ਦੀ ਅਵੇਲੇਬਲ ਹੈ, ਮਲਟੀ ਜੀਓ ਫਾਈਨ ਜੀ ਅਤੇ ਬਾਕੀ ਮਲਟੀਪਲਾਈ, ਹਰ ਇੱਕ ਗੱਡੀ ਅਵੇਲੇਬਲ ਆ। ਵਧੀਆ ਕਸਟਮਰ ਸਰਵਿਸ ਮਿਲੂਗੀ, ਰੀਜਨੇਬਲ ਰੇਟ 'ਤੇ ਅਸੀਂ ਗੱਡੀ ਪ੍ਰੋਵਾਈਡ ਕਰਾਂਗੇ ਔਰ ਕਸਟਮਰ ਦੀ ਸੈਟਿਸਫਾਈਡ ਲਈ ਅਸੀਂ ਬਹੁਤ ਉਹ ਜ਼ਰੂਰੀ ਸਮਝਦੇ ਹਾਂ ਜੀ।
ਮੇਰਾ ਨਾਮ ਜਸਕਰਨ ਸਿੰਘ ਹੈ ਜੀ।
ਸਰ, ਜਿਹੜਾ ਅੱਜ ਆਪਣਾ ਸ਼ੋਰੂਮ ਖੋਲ੍ਹਿਆ ਗਿਆ ਈ ਰਿਕਸ਼ਾ ਦਾ, ਸਰ ਉਹਦੇ ਬਾਰੇ ਤੁਸੀਂ ਕੀ ਕਹੋਗੇ?
ਸਰ, ਅਸੀਂ ਅੱਜ ਆਪਣੇ ਸ਼ੋਰੂਮ ਦਾ ਉਦਘਾਟਨ ਕੀਤਾ, ਜਿਹਦਾ ਨਾਮ ਈ ਪਾਵਰ ਆਟੋਕਾਪ ਹੈ ਅਤੇ ਆਪਣਾ ਇੱਥੇ ਹਰ ਇੱਕ ਤਰ੍ਹਾਂ ਦਾ ਪੈਸੇਂਜਰ ਤੋਂ ਲੈ ਕੇ ਲੋਡਰ ਤੱਕ ਅਵੇਲੇਬਲ ਮਿਲੂਗਾ ਤੁਹਾਨੂੰ। ਲੋਡਰ ਵੀ ਚਾਹੇ ਹਰੇਕ ਹਰੇਕ ਸਾਈਜ਼ ਦੇ ਵਿੱਚ ਅਵੇਲੇਬਲ ਮਿਲੂਗਾ ਅਤੇ ਆਪਣੇ ਕੋਲ ਪੰਜ ਬੈਟਰੀ, ਚਾਰ ਬੈਟਰੀ, ਮੋਰ ਓਵਰ ਲੀਥੀਅਮ ਦੇ ਵਿੱਚ ਵੀ ਤੁਹਾਨੂੰ ਈ ਰਿਕਸ਼ਾ ਉਰੇ ਪ੍ਰੋਵਾਈਡ ਕਰਾਇਆ ਜਾਊਗਾ। ਇੱਥੇ ਆਪਣੇ ਘੱਟ ਤੋਂ ਘੱਟ ਪੈਸੇ ਦੇ ਕੇ ਈਜ਼ੀ ਫਾਈਨੈਂਸ ਦੇ ਉੱਤੇ ਤੁਹਾਨੂੰ ਈ ਰਿਕਸ਼ਾ ਦਿੱਤਾ ਜਾਊਗਾ ਜੀ। ਮੋਰ ਓਵਰ ਆਪਣੇ ਕੋਲ ਇੱਥੇ ਹਰੇਕ ਕੰਪਨੀ ਦੇ ਈ ਰਿਕਸ਼ਾ ਦੀ ਸਰਵਿਸ ਮਿਲੂਗੀ ਐਂਡ ਸਰਵਿਸ ਦੇ ਨਾਲ ਨਾਲ ਆਪਣੇ ਕੋਲ ਈ ਰਿਕਸ਼ਾ ਦੀ ਜੋ ਮੇਨ ਚੀਜ਼ ਹੈ ਬੈਟਰੀ, ਉਸ ਉਸ ਦੀ ਵੀ ਸਰਵਿਸ ਕੀਤੀ ਜਾਊਗੀ ਉਰੇ। ਹਾਂਜੀ।
ਸਰ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਸਰ ਲੋਕਾਂ ਨੂੰ ਇਹ ਹੈ ਜੀ, ਤੁਸੀਂ ਇੱਕ ਵਾਰ ਸਾਨੂੰ ਵਿਜ਼ਿਟ ਕਰੋ, ਸਾਨੂੰ ਆਪਣੀ ਸੇਵਾ ਦਾ ਮੌਕਾ ਦੇਵੋ, ਠੀਕ ਹੈ ਜੀ। ਸਾਡੇ ਲਈ ਸਭ ਤੋਂ ਜਿਹੜੀ ਮੇਨ ਚੀਜ਼ ਆ ਉਹ ਹੈਗੀ ਸਾਡੀ ਕਸਟਮਰ ਦੀ ਸੈਟਿਸਫੈਕਸ਼ਨ, ਕਿਉਂਕਿ ਕਸਟਮਰ ਸੈਟਿਸਫਾਈ ਹੈ ਤਾਂ ਹੀ ਅਸੀਂ ਸੈਟਿਸਫਾਈ ਹਾਂ ਜੀ। ਆਪਾਂ ਉਰੇ ਸੇਵਾ ਕਰਨ ਲਈ ਬੈਠੇ ਹਾਂ ਜੀ, ਸਾਡੇ ਕੋਲ ਕਸਟਮਰ ਆਉਣ, ਸਾਨੂੰ ਵੀ ਸੇਵਾ ਦਾ ਇੱਕ ਵਾਰੀ ਮੌਕਾ ਦੇਣ। ਬਾਕੀ ਭਾਅ ਜੀ, ਰਹੀ ਗੱਲ ਰੇਟਾਂ ਦੀ, ਰੇਟ ਬਿਲਕੁਲ ਹੀ ਰੀਜ਼ਨੇਬਲ ਰੇਟਾਂ ਦੇ ਉੱਤੇ ਜਿਹੜੀ ਗੱਡੀ ਆ ਉਹ ਪ੍ਰੋਵਾਈਡ ਕਰਾਈ ਜਾਊਗੀ।
ਸਰ, ਕੋਈ ਫਾਈਨਾਂਸ ਦੀ ਫੈਸਿਲਿਟੀ ਕੀ ਰੱਖੀ ਗਈ ਉਰੇ ਆਪਣੇ?
ਫਾਈਨਾਂਸ ਦੀ ਫੈਸਿਲਿਟੀ ਆਪਾਂ ਘੱਟ ਤੋਂ ਘੱਟ ਡਾਊਨ ਪੇਮੈਂਟ ਦੇ ਉੱਤੇ ਵੀ ਅਸੀਂ ਫਾਈਨਾਂਸ ਕਰਕੇ ਦਿੰਦੇ ਹਾਂ ਅਤੇ ਚਾਹੇ ਜਿੱਥੇ ਦਾ ਮਰਜ਼ੀ ਹੋਵੇ ਪਰਸਨ ਆਲ ਓਵਰ ਪੰਜਾਬ ਦੇ ਵਿੱਚ, ਉਸ ਦਾ ਵੀ ਇੱਥੇ ਫਾਈਨਾਂਸ ਕਰਕੇ ਦਿੱਤਾ ਜਾਊਗਾ ਜੀ।
ਸਰ, ਆਪਣਾ ਐਡਰੈਸ ਵਗੈਰਾ ਇੱਕ ਵਾਰ ਕਨਫਰਮ ਕਰਾਉਂਗੇ, ਕੀ ਹੈਗਾ ਇੱਥੇ ਦਾ?
ਸਰ, ਐਡਰੈਸ ਆਪਣਾ ਖੰਨਾ ਮਲੇਰਕੋਟਲਾ ਰੋਡ ਦੇ ਉੱਪਰ ਆਪੋਜ਼ਿਟ ਮਨਜੀਤ ਫਰਨੀਚਰ ਹਾਊਸ ਦੇ ਬਿਲਕੁਲ ਹੀ ਆਪੋਜ਼ਿਟ ਹੈ ਜੀ।
ਸਰ, ਕੀ ਨਾਮ ਆ ਸ਼ੋਰੂਮ ਦਾ ਆਪਣਾ?
ਈ ਪਾਵਰ ਆਟੋਕਾਪ ਦੇ ਨਾਮ 'ਤੇ ਆਪਣਾ ਸ਼ੋਰੂਮ ਹੈ ਅਤੇ ਆਪਣਾ ਮੋਬਾਈਲ ਨੰਬਰ ਹੈਗਾ ਚੁਹੱਤਰ ਪਚਾਨਵੇਂ ਡਬਲ ਜ਼ੀਰੋ ਇਕੱਤੀ ਡਬਲ ਜ਼ੀਰੋ।
ਇੱਕ ਵਾਰ ਸਰ ਦੁਬਾਰਾ ਰਿਪੀਟ ਕਰਿਓ ਨੰਬਰ।
ਚੁਹੱਤਰ ਪਚਾਨਵੇਂ ਡਬਲ ਜ਼ੀਰੋ ਇਕੱਤੀ ਡਬਲ ਜ਼ੀਰੋ।
Thank.
ਈ ਪਾਵਰ ਆਟੋਕਾਪ ਦੇ ਨਾਮ 'ਤੇ ਸਾਡਾ ਇੱਕ ਹੈੱਡ ਆਫਿਸ ਵੀ ਹੈਗਾ ਲੁਧਿਆਣਾ ਘੰਟਾਘਰ ਚੌਂਕ ਦੇ ਵਿੱਚ ਔਰ ਰੇਮੰਡ ਸ਼ੋਰੂਮ ਦੇ ਬਿਲਕੁਲ ਆਪੋਜ਼ਿਟ। ਤੁਸੀਂ ਉੱਥੋਂ ਵੀ ਈ ਰਿਕਸ਼ਾ ਬਾਈ ਕਰ ਸਕਦੇ ਹੋ। ਉੱਥੋਂ ਵੀ ਤੁਹਾਨੂੰ ਪੂਰੀ ਤਰ੍ਹਾਂ ਦੀ ਹਰ ਇੱਕ ਤਰ੍ਹਾਂ ਦੀ ਫੈਸਿਲਿਟੀ ਪ੍ਰੋਵਾਈਡ ਕਰਾਈ ਜਾਊਗੀ, ਸਰਵਿਸ ਤੋਂ ਲੈ ਕੇ ਸਪੇਅਰ ਪਾਰਟ ਤੱਕ, ਰਿਪੇਅਰ ਤੱਕ, ਹਰ ਇੱਕ ਤਰ੍ਹਾਂ ਦੀ ਫੈਸਿਲਿਟੀ ਪ੍ਰੋਵਾਈਡ ਕਰਾਈ ਜਾਊਗੀ।